ਕਿਚਨ ਗੈਜਟ ਵੀ ਮੰਗਦੇ ਹਨ ਦੇਖਭਾਲ। ਵਿਗਿਆਨਕ ਯੁੱਗ ਨੇ ਮਹਿਲਾਵਾਂ ਦੇ ਆਰਾਮ ਲਈ ਇੰਨੇ ਬਿਜਲੀ ਦੇ ਉਪਕਰਨ ਦਿੱਤੇ ਹਨ, ਜੇਕਰ ਮਹਿਲਾਵਾਂ ਉਹਨਾਂ ਦੀ ਸੋਚ ਸਮਝ ਕੇ ਵਰਤੋਂ ਕਰਨ ਅਤੇ ਉਹਨਾਂ ਦੀ ਸਫਾਈ ਦਾ ਧਿਆਨ ਰੱਖਣ ਤਾਂ ਉਹ ਆਪਣਾ ਕੀਮਤੀ ਸਮਾਂ ਬਚਾ ਕੇ ਉਸ ਸਮੇਂ ਦਾ ਸਦਉਪਯੋਗ ਕਰ ਸਕਦੀਆਂ ਹਨ। ਬਸ ਜ਼ਰੂਰਤ ਹੈ ਕੁਝ ਸਮਝਦਾਰੀ ਦੀ। ਕਿਚਨ ਗੈਜਟ ਅਜਿਹੇ ਥਾਂ 'ਤੇ ਰੱਖੋ ਜਿੱਥੇ ਤੁਹਾਡੀ ਪਹੁੰਚ ਆਸਾਨੀ ਨਾਲ ਹੋਵੇ, ਤਾਂ ਕਿ ਉਹਨਾਂ ਨੂੰ ਕੱਢ ਕੇ ਤੁਸੀਂ ਸਮੇਂ 'ਤੇ ਉਹਨਾਂ ਦਾ ਲਾਭ ਲੈ ਸਕੋ। ਜਿੰਨੇ ਵੀ ਬਿਜਲੀ ਦੇ ਉਪਕਰਨ ਹਨ, ਉਹਨਾਂ ਦੇ ਪਲੱਗ 3 ਪਿੰਨ ਹੋਣੇ ਚਾਹੀਦੇ ਹਨ। 2 ਪਿੰਨ ਪਲੱਗ ਨਾਲ ਕਰੰਟ ਲੱਗਣ ਦੀ ਸੰਭਾਵਨਾ ਵੱਧ ਜਾਂਦੀ ਹੈ। ਮਿਕਸਰ ਗ੍ਰਾਈਂਡਰ ਦੀ ਵਰਤੋਂ ਲਗਾਤਾਰ ਨਾ ਕਰੋ, ਥੋੜ੍ਹੇ ਇੰਟਰਵਲ 'ਚ ਕਰੋ। ਲਗਾਤਾਰ ਚਲਾਉਣ ਨਾਲ ਮੋਟਰ ਗਰਮ ਹੋ ਕੇ ਖਰਾਬ ਹੋ ਸਕਦੀ ਹੈ ਅਤੇ ਬਹੁਤ ਜ਼ਿਆਦਾ ਸਮੱਗਰੀ ਨਾਲ ਵੀ ਖਰਾਬ ਹੋ ਸਕਦੀ ਹੈ। ਏਅਰ ਫਰਾਇਰ ਦੇ ਠੰਡਾ ਹੋਣ ਤੋਂ ਬਾਅਦ ਥੋੜ੍ਹਾ ਗਰਮ ਪਾਣੀ 'ਚ ਲਿਕੁਇਡ ਪਾ ਕੇ ਰੱਖੋ, ਫਿਰ ਨਰਮ ਸਪੰਜ ਨਾਲ ਸਾਫ਼ ਕਰੋ, ਸੁਕਾ ਕੇ ਉਸ ਨੂੰ ਸੰਭਾਲੋ। ਮਿਕਸਰ ਗ੍ਰਾਈਂਡਰ ਨੂੰ ਚਲਾਉਣ ਤੋਂ ਪਹਿਲਾਂ ਜਿੰਨੀ ਮਾਤਰਾ 'ਚ ਸਮੱਗਰੀ ਆਸਾਨੀ ਨਾਲ ਪਾਈ ਜਾ ਸਕਦੀ ਹੈ, ਪਾ ਕੇ ਵਰਤੋਂ 'ਚ ਲਿਆਓ। ਬਹੁਤੀ ਸਮੱਗਰੀ ਨਾਲ ਮੋਟਰ ਖਰਾਬ ਹੋ ਸਕਦੀ ਹੈ। ਮਿਕਸਰ ਗ੍ਰਾਈਂਡਰ ਵਰਤੋਂ ਕਰਨ ਤੋਂ ਬਾਅਦ ਧੋ ਕੇ ਹੀ ਵਾਪਸ ਰੱਖੋ। ਧੋਣ ਲਈ ਥੋੜ੍ਹਾ ਜਿਹਾ ਵਾਸ਼ਿੰਗ ਪਾਊਡਰ ਅਤੇ ਪਾਣੀ ਜਾਰ 'ਚ ਪਾ ਕੇ ਜ਼ਰਾ ਜਿਹੀ ਮੋਟਰ ਚਲਾ ਦਿਓ। ਢੱਕਣ ਨਾਲ ਵੀ ਜ਼ਰੂਰ ਬੰਦ ਕਰੋ। ਅਜਿਹਾ ਕਰਨ ਨਾਲ ਮਿਕਸਰ ਗ੍ਰਾਈਂਡਰ ਦੇ ਜਾਰ ਅਤੇ ਢੱਕਣ ਆਸਾਨੀ ਨਾਲ ਸਾਫ਼ ਹੋ ਜਾਣਗੇ। ਫਰਿੱਜ ਦੀ ਠੰਡਕ ਬਰਕਰਾਰ ਰੱਖਣ ਲਈ ਧਿਆਨ ਦਿਓ ਕਿ ਫਰਿੱਜ ਦਾ ਪਿਛਲਾ ਹਿੱਸਾ ਕੰਧ ਤੋਂ 1 ਤੋਂ 2 ਫੁੱਟ ਦੂਰ ਰਹੇ। ਜਦੋਂ ਵੀ ਫਰਿੱਜ 'ਚੋਂ ਸਮਾਨ ਕੱਢੋ, ਉਸ ਦੇ ਦਰਵਾਜ਼ੇ ਨੂੰ ਅੱਧੇ ਮਿੰਟ ਤੋਂ ਜ਼ਿਆਦਾ ਨਾ ਖੋਲ੍ਹੋ। ਬਾਹਰੀ ਤਾਪਮਾਨ ਜ਼ਿਆਦਾ ਹੋਣ ਨਾਲ ਕੰਪਰੈਸਰ 'ਤੇ ਇਸ ਦਾ ਪ੍ਰਭਾਵ ਪੈਂਦਾ ਹੈ। ਫਰਿੱਜ ਅੰਦਰ ਦੀ ਸਫਾਈ ਸਪੰਜ ਜਾਂ ਫੋਮ 'ਤੇ ਥੋੜ੍ਹਾ ਵਾਸ਼ਿੰਗ ਪਾਊਡਰ ਪਾ ਕੇ ਕਰੋ ਅਤੇ ਬਾਹਰੀ ਦਾਗ ਧੱਬਿਆਂ ਨੂੰ ਨਿੰਬੂ ਦੇ ਰਸ ਦੀਆਂ ਬੂੰਦਾਂ ਅਤੇ ਵਾਸ਼ਿੰਗ ਪਾਊਡਰ ਨਾਲ ਹਲਕੇ ਹੱਥਾਂ ਨਾਲ ਸਕਰਬ ਕਰਕੇ ਸਾਫ਼ ਕਰੋ। ਸੈਂਡਵਿਚ ਟੋਸਟਰ ਦੀ ਵਰਤੋਂ ਕਰਨ ਤੋਂ ਬਾਅਦ ਜਦੋਂ ਠੰਡਾ ਹੋ ਜਾਵੇ, ਉਸ ਨੂੰ ਗਿੱਲੇ ਅਤੇ ਸੁੱਕੇ ਕੱਪੜੇ ਨਾਲ ਪੂੰਝ ਕੇ ਰੱਖੋ ਤਾਂ ਕਿ ਉਸ 'ਤੇ ਬ੍ਰੈਡ ਅਤੇ ਸਬਜ਼ੀ ਚਿਪਕੀ ਨਾ ਰਹੇ। ਬ੍ਰੈਡ ਸੇਕਣ ਵਾਲੇ ਟੋਸਟਰ ਨੂੰ ਵੀ ਵਰਤੋਂ 'ਚ ਲਿਆਉਣ ਤੋਂ ਬਾਅਦ ਸਾਫ਼ ਕਰ ਲਓ, ਕਿਉਂਕਿ ਬ੍ਰੈਡ ਕਰੰਬਸ ਪਏ ਰਹਿਣ 'ਤੇ ਕਾਕਰੋਚ ਟੋਸਟਰ 'ਚ ਆ ਜਾਣਗੇ ਅਤੇ ਬ੍ਰੈਡ ਕਰੰਬਸ ਐਲੀਮੈਂਟ 'ਤੇ ਪੈਣ ਨਾਲ ਸਪਾਰਕਿੰਗ ਵੀ ਹੋ ਸਕਦੀ ਹੈ। ਹੈਂਡ ਬਲੈਂਡਰ ਅਤੇ ਗੈਸ ਲਾਈਟਰ ਦੀ ਵਰਤੋਂ ਕਰਨ ਤੋਂ ਬਾਅਦ ਸਾਫ਼ ਕਰਕੇ ਸੁਰੱਖਿਅਤ ਥਾਂ 'ਤੇ ਰੱਖੋ ਤਾਂ ਕਿ ਜ਼ਰੂਰਤ ਪੈਣ 'ਤੇ ਤੁਰੰਤ ਵਰਤੋਂ 'ਚ ਲਿਆਂਦੇ ਜਾ ਸਕਣ। ਗੈਸ ਚੁੱਲ੍ਹੇ ਨੂੰ ਹਰ ਭੋਜਨ ਤੋਂ ਬਾਅਦ ਪੂੰਝ ਲਓ ਤਾਂ ਕਿ ਭੋਜਨ ਬਣਾਉਂਦੇ ਸਮੇਂ ਉਹਨਾਂ ਦੇ ਕਣ ਜੋ ਉਹਨਾਂ 'ਤੇ ਡਿੱਗੇ ਹਨ ਸਾਫ਼ ਹੋ ਜਾਣ। ਹਫ਼ਤੇ 'ਚ ਇੱਕ ਵਾਰ ਬਰਨਰ ਨੂੰ ਆਇਲ ਪਿਨ ਨਾਲ ਸਾਫ਼ ਕਰ ਲਓ ਤਾਂ ਕਿ ਉਸ ਦੇ ਬੰਦ ਛਿੱਦਰ ਖੁੱਲ੍ਹ ਜਾਣ ਅਤੇ ਗੈਸ ਦੀ ਵੀ ਬੱਚਤ ਹੋ ਸਕੇ। 3 ਮਹੀਨਿਆਂ ਬਾਅਦ ਗੈਸ ਚੁੱਲ੍ਹੇ ਦੀ ਸਰਵਿਸ ਕਰਵਾ ਲਓ।
ਮਾਈਕ੍ਰੋਵੇਵ ਓਵਨ ਦੀ ਵੀ ਵਰਤੋਂ ਕਰਨ ਤੋਂ ਬਾਅਦ ਠੰਡਾ ਹੋਣ 'ਤੇ ਸਾਫ਼ ਕਰ ਲਓ। ਅੰਦਰ ਅਤੇ ਬਾਹਰ OTG ਦੇ ਓਵਨ ਦੀ ਵੀ ਵਰਤੋਂ ਕਰਨ ਤੋਂ ਬਾਅਦ ਠੰਡਾ ਹੋਣ 'ਤੇ ਉਸ ਦੀ ਜਾਲੀ ਅਤੇ ਪਲੇਟ ਸਾਫ਼ ਕਰ ਲਓ। ਐਲੀਮੈਂਟ ਨੂੰ ਵੀ ਸੁੱਕੇ ਕੱਪੜੇ ਨਾਲ ਸਾਫ਼ ਕਰੋ ਤਾਂ ਕਿ ਬਚੇ ਹੋਏ ਕਣ ਐਲੀਮੈਂਟ ਦੀ ਲਾਈਫ ਨੂੰ ਘੱਟ ਨਾ ਕਰ ਦੇਣ। ਕਿਰਪਾ ਕਰਕੇ ਜਾਣ ਤੋਂ ਪਹਿਲਾਂ ਕੱਲ੍ਹ ਆਉਣ ਵਾਲੀ ਸਾਡੀ ਨਵੀਂ ਵੀਡੀਓ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।